ਜੈ ਭੀਮ ਸਾਥੀਓ, Equality and Justice Patiala YouTube channel ਤੇ ਮੈਂ ਆਸ਼ਾ ਕੁਮਾਰੀ ਚੁੰਬਰ ਅੱਜ ਤੁਹਾਡੇ ਲਈ ਸਾਹਿਬ ਕਾਂਸ਼ੀ ਰਾਮ ਦਾ ਚਮਤਕਾਰ ਅਤੇ ਪੰਜਾਬ ਵਿੱਚ ਬਸਪਾ ਦਾ ਉਭਾਰ sardar ਲਾਲ ਸਿੰਘ ਸੁਲਹਾਣੀ ਜੀ ਦੀ ਰਚਨਾ ਉੱਤੇ ਚਰਚਾ ਕਰਨ ਵਾਲੇ ਹਾਂ।
ਜੈ ਭੀਮ ਸਾਥੀਓ, Equality and Justice Patiala YouTube channel ਤੇ ਮੈਂ ਇੰਜੀਨੀਅਰ Hardip Singh Chumber ਅੱਜ ਉੱਨੀ ਸੌ ਇਕਾਨਵੇਂ ਅਤੇ ਉੱਨੀ ਸੌ ਬਾਨਵੇਂ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਵਿੱਚ ਬਹੁਜਨ ਸਮਾਜ ਪਾਰਟੀ ਬਸਪਾ ਦੇ ਉਭਾਰ ਬਾਰੇ ਗੱਲ ਕਰਾਂਗੇ। ਇਹ ਲੇਖਕ ਲਾਲ ਸਿੰਘ ਸੁਲਹਾਣੀ ਦੇ ਨਿੱਜੀ ਅਨੁਭਵਾਂ ਰਾਹੀਂ ਫਿਰੋਜ਼ਪੁਰ ਛਾਉਣੀ ਹਲਕੇ ਤੋਂ ਚੋਣ ਲੜਨ ਅਤੇ ਪਾਰਟੀ ਦੇ ਸੁਪਰੀਮੋ ਕਾਂਸ਼ੀ ਰਾਮ ਦੇ ਪ੍ਰਭਾਵ ਨੂੰ ਉਜਾਗਰ ਕਰਦਾ ਹੈ। ਸਰੋਤ ਪਾਰਟੀ ਨੂੰ ਦਰਪੇਸ਼ ਅੰਦਰੂਨੀ ਵਿਰੋਧ, ਜਿਵੇਂ ਕਿ ਮੋਹਨ ਸਿੰਘ ਫਲੀਆਂਵਾਲਾ ਦੁਆਰਾ ਪੈਦਾ ਕੀਤੀਆਂ ਰੁਕਾਵਟਾਂ ਅਤੇ ਬਾਹਰੀ ਚੁਣੌਤੀਆਂ, ਜਿਵੇਂ ਕਿ ਚੋਣਾਂ ਨੂੰ ਅੱਤਵਾਦ ਦੇ ਮਾਹੌਲ ਵਿੱਚ ਕਰਵਾਉਣਾ, ਬਾਰੇ ਵੀ ਦੱਸਦਾ ਹੈ। ਇਸ ਵਿੱਚ ਉੱਨੀ ਸੌ ਬਾਨਵੇਂ ਦੀਆਂ ਚੋਣਾਂ ਦੌਰਾਨ ਹੋਈ ਧਾਂਦਲੀ ਅਤੇ ਬਸਪਾ ਕਾਰਕੁਨਾਂ ਦੀਆਂ ਸ਼ਹਾਦਤਾਂ ਦਾ ਜ਼ਿਕਰ ਹੈ, ਜਿਸ ਵਿੱਚ ਦੱਸਿਆ ਗਿਆ ਹੈ ਕਿ ਪਾਰਟੀ ਨੇ ਮੁਸ਼ਕਲ ਹਾਲਾਤਾਂ ਦੇ ਬਾਵਜੂਦ ਨੌਂ ਵਿਧਾਨ ਸਭਾ ਸੀਟਾਂ ਜਿੱਤੀਆਂ ਅਤੇ ਮੋਹਨ ਸਿੰਘ ਫਲੀਆਂਵਾਲਾ ਨੇ ਲੋਕ ਸਭਾ ਸੀਟ ਜਿੱਤੀ, ਜਿਸ ਨਾਲ ਉਹ ਪੰਜਾਬ ਵਿੱਚ ਮੁੱਖ ਵਿਰੋਧੀ ਧਿਰ ਬਣੀ। ਲੇਖਕ ਦਾ ਮੰਨਣਾ ਹੈ ਕਿ ਨਿਰਪੱਖ ਚੋਣਾਂ ਦੇ ਨਤੀਜੇ ਵਜੋਂ ਉੱਨੀ ਸੌ ਬਾਨਵੇਂ ਵਿੱਚ ਬਸਪਾ ਪੰਜਾਬ ਵਿੱਚ ਸੱਤਾ ਵਿੱਚ ਆਉਂਦੀ।
ਇਸ ਗਹਿਰਾਈ ਨਾਲ ਵਿਚਾਰ ਚਰਚਾ ਵਿੱਚ ਸਭ ਦਾ ਸਵਾਗਤ ਹੈ। ਅੱਜ ਅਸੀਂ ਇੱਕ ਬਹੁਤ ਹੀ ਦਿਲਚਸਪ ਲਿਖਤ ਦੇ ਕੁਝ ਖਾਸ ਹਿੱਸਿਆਂ ਤੇ ਗੱਲ ਕਰਾਂਗੇ, ਕਾਂਸ਼ੀ ਰਾਮ ਦਾ ਚਮਤਕਾਰ, ਪੰਜਾਬ ਵਿੱਚ ਬਸਪਾ ਦਾ ਉਭਾਰ।
ਹਾਂਜੀ, ਤੇ ਇਹ ਲਿਖਤ ਲਾਲ ਸਿੰਘ ਸੁਲਹਾਣੀ ਦੇ ਆਪਣੇ ਤਜਰਬਿਆਂ ਤੇ ਆਧਾਰਿਤ ਹੈ। ਉਹ ਖੁਦ ਉਦੋਂ ਬਸਪਾ ਦੇ ਉਮੀਦਵਾਰ ਸੀ।
ਬਿਲਕੁਲ, ਤਾਂ ਸਾਨੂੰ ਇੱਕ ਅੰਦਰੂਨੀ ਨਜ਼ਰੀਆ ਮਿਲਦਾ ਹੈ, ਹੈ ਨਾ?
ਹਾਂ, ਬਿਲਕੁਲ, ਅੰਦਰ ਦੀ ਗੱਲ ਪਤਾ ਲੱਗਦੀ ਹੈ।
ਅੱਛਾ, ਪਹਿਲਾਂ ਥੋੜਾ ਜਿਹਾ ਸਮਾਂ ਸਮਝ ਲਈਏ।
ਹਾਂ।
ਇਹ ਗੱਲ ਹੈ ਅੱਸੀ ਦੇ ਦਹਾਕੇ ਦੇ ਅਖੀਰ ਦੀ ਤੇ ਨੱਬਿਆਂ ਦੀ ਸ਼ੁਰੂਆਤ।
ਪੰਜਾਬ ਦਾ ਉਹ ਦੌਰ।
ਹਾਂ, ਉੱਨੀ ਸੌ ਸਤਾਸੀ ਚ ਬਰਨਾਲਾ ਸਰਕਾਰ ਟੁੱਟ ਗਈ ਸੀ, ਫਿਰ ਲੰਮਾ ਸਮਾਂ ਗਵਰਨਰੀ ਰਾਜ ਰਿਹਾ।
ਹਾਂ। ਤੇ ਫਿਰ ਉੱਨੀ ਸੌ ਇਕਿਆਨਵੇਂ ਤੇ ਬਾਨਵੇਂ ਚ ਚੋਣਾਂ ਦਾ ਐਲਾਨ ਹੋਇਆ।
ਮਾਹੌਲ ਬੜਾ ਅ, ਖਰਾਬ ਸੀ ਸਿਆਸੀ ਤੌਰ ਤੇ, ਅਸਥਿਰਤਾ, ਹਿੰਸਾ।
ਬਹੁਤ ਜ਼ਿਆਦਾ।
ਤਾਂ ਆਪਣਾ ਮਕਸਦ ਹੈ ਇਸ ਸਾਰੇ ਮਾਹੌਲ 'ਚ ਬਸਪਾ ਕਿਵੇਂ ਉੱਭਰੀ, ਕੀ ਚੁਣੌਤੀਆਂ ਆਈਆਂ ਤੇ ਕਾਂਸ਼ੀ ਰਾਮ ਦਾ ਕੀ ਰੋਲ ਸੀ ਇੱਕ ਉਮੀਦਵਾਰ ਦੀ ਨਜ਼ਰ ਤੋਂ।
ਹਾਂਜੀ, ਇਸੇ ਨੂੰ ਫਰੋਲਣਾ ਹੈ ਅੱਜ।
ਚਲੋ ਫਿਰ ਸ਼ੁਰੂ ਕਰਦੇ ਹਾਂ। ਉੱਨੀ ਸੌ ਸਤਾਸੀ ਤੋਂ ਬਾਅਦ ਲੰਮਾ ਗਵਰਨਰੀ ਰਾਜ, ਫਿਰ ਬਾਈ ਜੂਨ ਉੱਨੀ ਸੌ ਇਕਿਆਨਵੇਂ ਨੂੰ ਚੋਣਾਂ ਦਾ ਐਲਾਨ, ਵਿਧਾਨ ਸਭਾ ਤੇ ਲੋਕ ਸਭਾ ਦੋਵੇਂ।
ਹਾਂਜੀ।
ਤੇ ਇਸੇ ਸਮੇਂ ਲਾਲ ਸਿੰਘ ਸੁਲਹਾਣੀ, ਜਿਨ੍ਹਾਂ ਦੀ ਇਹ ਲਿਖਤ ਹੈ, ਉਹਨਾਂ ਨੂੰ ਸਾਹਿਬ ਕਾਂਸ਼ੀ ਰਾਮ ਨੇ ਫਿਰੋਜ਼ਪੁਰ ਛਾਉਣੀ ਤੋਂ ਉਮੀਦਵਾਰ ਬਣਾਤਾ। ਜਨਰਲ ਹਲਕਾ ਸੀ ਉਹ।
ਅੱਛਾ।
ਤੇ ਉਹਨਾਂ ਦੀ ਸਿਫਾਰਿਸ਼ ਤੇ ਨਾਲ ਲੱਗਦੀ ਸੀਟ ਫਿਰੋਜ਼ਪੁਰ ਸ਼ਹਿਰ, ਉਹ ਤੋਂ ਮੁਖਤਿਆਰ ਸਿੰਘ ਮੁੱਤੀ ਨੂੰ ਟਿਕਟ ਮਿਲੀ। ਉਹ ਕੰਬੋਜ ਭਾਈਚਾਰੇ ਦੇ ਵੱਡੇ ਆਗੂ ਸੀ।
ਹਾਂ, ਇਹ ਗੱਲ ਮਹੱਤਵਪੂਰਨ ਸੀ, ਹੈ ਨਾ? ਕਿਉਂਕਿ ਸ਼ਾਇਦ ਪਹਿਲੀ ਵਾਰ ਕਿਸੇ ਵੱਡੀ ਪਾਰਟੀ ਨੇ ਉੱਥੇ ਕੰਬੋਜ ਉਮੀਦਵਾਰ ਖੜਾ ਕੀਤਾ ਸੀ।
ਬਿਲਕੁਲ, ਇਸ ਨਾਲ ਕੰਬੋਜ ਭਾਈਚਾਰੇ 'ਚ ਇੱਕਦਮ ਜੋਸ਼ ਆ ਗਿਆ। ਇਹ ਇਲਾਕੇ ਦੀ ਸਿਆਸਤ ਲਈ ਨਵੀਂ ਗੱਲ ਸੀ।
ਪਰ ਅਮ, ਜਿਵੇਂ ਹੁੰਦਾ ਹੀ ਹੈ, ਪਾਰਟੀ ਦੇ ਅੰਦਰ ਵੀ ਸਭ ਠੀਕ ਨਹੀਂ ਸੀ, ਹੈ ਨਾ?
ਹਾਂ, ਦੱਸੋ ਕੀ ਸੀ?
ਮਤਲਬ ਮੁੱਤੀ ਸਾਹਿਬ ਨੇ ਤਾਂ ਕਾਂਸ਼ੀ ਰਾਮ ਨੂੰ ਭਰੋਸਾ ਦਿੱਤਾ ਸੀ ਕਿ ਉਹ ਦੋਨੋਂ ਸੀਟਾਂ, ਸ਼ਹਿਰ ਤੇ ਛਾਉਣੀ, ਜਿੱਤਣਗੇ, ਲੋਕ ਸਭਾ 'ਚ ਵੀ ਫਾਇਦਾ ਹੋਗਾ।
ਅੱਛਾ।
ਪਰ ਜਿਹੜੇ ਬਸਪਾ ਪੰਜਾਬ ਦੇ ਪ੍ਰਧਾਨ ਸੀ, ਮੋਹਨ ਸਿੰਘ ਫਲੀਆਂਵਾਲਾ, ਉਹ ਖੁਦ ਫਿਰੋਜ਼ਪੁਰ ਤੋਂ ਲੋਕ ਸਭਾ ਲੜ ਰਹੇ ਸੀ।
ਹਾਂ। ਹਾਂਜੀ।
ਉਹਨਾਂ ਦੇ ਖੇਮੇ 'ਚ ਇਸ ਗੱਲੋਂ ਬੇਚੈਨੀ ਹੋ ਗਈ।
ਓਹੋ, ਅੰਦਰੂਨੀ ਖਿਚੋਤਾਣ ਸ਼ੁਰੂ ਹੋ ਗਈ।
ਹਾਂ, ਬਿਲਕੁਲ। ਸਰੋਤ ਤਾਂ ਇਹ ਵੀ ਕਹਿੰਦਾ ਹੈ ਕਿ ਫਲੀਆਂਵਾਲਾ delhi ਗਏ, ਮੁੱਤੀ ਦੀ ਟਿਕਟ ਕਟਵਾਉਣ ਦੀ ਕੋਸ਼ਿਸ਼ ਕੀਤੀ।
ਸੱਚੀ?
ਹਾਂਜੀ, ਪਰ ਕਾਂਸ਼ੀ ਰਾਮ ਮੰਨੇ ਨਹੀਂ।
ਬਿਲਕੁਲ ਨਹੀਂ। ਫੇਰ?
ਫੇਰ ਕੀ, ਫਲੀਆਂਵਾਲਾ ਦੇ ਬੰਦਿਆਂ ਨੇ ਇਸ ਨੂੰ ਆਪਣੀ ਬੇਇੱਜ਼ਤੀ ਸਮਝਿਆ।
ਤੇ ਦੋਸ਼ ਹੈ ਕਿ ਉਹਨਾਂ ਨੇ ਸੁਲਹਾਣੀ ਦੇ ਖਿਲਾਫ ਇੱਕ ਪੱਲੇਦਾਰ ਨੂੰ, ਮਤਲਬ ਆਪਣੇ ਖਰਚੇ ਤੇ ਆਜ਼ਾਦ ਖੜਾ ਕਰਤਾ।
ਸਿਰਫ ਤੰਗ ਕਰਨ ਲਈ?
ਹਾਂ, ਬਿਲਕੁਲ। ਕੰਮ ਸੀ ਸਿਰਫ ਪੰਡੀ ਪ੍ਰਚਾਰ ਕਰਨਾ, ਪਰੇਸ਼ਾਨ ਕਰਨਾ। ਮੁੱਤੇ ਖਿਲਾਫ ਸਿੱਧਾ ਉਮੀਦਵਾਰ ਤਾਂ ਨਹੀਂ, ਪਰ ਅੰਦਰ ਖਾਤੇ ਵਿਰੋਧ ਪੂਰਾ ਸੀ।
ਅੱਛਾ।
ਕੁਝ ਬਸਪਾ ਤੇ ਬਾਮਸਿਫ ਦੇ ਬੰਦੇ ਵੀ ਕਾਂਗਰਸੀ ਉਮੀਦਵਾਰ ਪੰਡਿਤ ਬਾਲ ਮੁਕੰਦ ਸ਼ਰਮਾ ਦੀ ਮਦਦ ਕਰ ਰਹੇ ਸੀ।
ਹੂੰ, ਬਾਮਸਿਫ ਵਾਲੇ ਵੀ, ਜਿਹੜੇ ਕਾਂਸ਼ੀ ਰਾਮ ਦੀ ਲਹਿਰ ਦਾ ਮੁੱਖ ਹਿੱਸਾ ਸੀ।
ਹਾਂਜੀ, ਦੇਖੋ, ਇਹ ਅੰਦਰੂਨੀ ਫੁੱਟ ਤਾਂ ਸ਼ੁਰੂ ਤੋਂ ਹੀ ਵੱਡੀ ਚੁਣੌਤੀ ਬਣ ਗਈ।
ਇਹ ਸੁਣ ਕੇ ਤਾਂ ਸੁਲਹਾਣੀ ਨੂੰ ਬੜੀ ਨਿਰਾਸ਼ਾ ਹੋਈ ਹੋਵੇਗੀ।
ਬਿਲਕੁਲ, ਉਹਨਾਂ ਦੇ ਪੁਰਾਣੇ ਬਾਮਸੇਫ ਤੇ ਸਾਥੀ ਵੀ ਪਾਸਾ ਵਟ ਗਏ, ਨਿੱਜੇ ਰੰਜਿਸ਼ਾਂ ਕਰਕੇ।
ਤੇ ਉਹ ਕੰਬੋਜ ਆਗੂ ਜਿਹੜੇ ਮੁੱਤੀ ਦੇ ਟਿਕਟ ਤੇ ਖੁਸ਼ ਸੀ?
ਉਹਨਾਂ ਨੇ ਵੀ ਛਾਉਣੀ ਹਲਕੇ 'ਚ ਸੁਲਹਾਣੀ ਦੀ ਮਦਦ ਨਹੀਂ ਕੀਤੀ, ਸਗੋਂ ਦੂਜੀਆਂ ਪਾਰਟੀਆਂ ਦੀ ਮਦਦ ਕਰਦੇ ਰਹੇ।
ਔਖਾ ਕੰਮ ਸੀ ਫਿਰ ਤਾਂ।
ਬਹੁਤ ਔਖਾ।
ਪਰ ਸੁਲਹਾਣੀ ਨੇ ਹਿੰਮਤ ਨਹੀਂ ਹਾਰੀ। ਛੱਬੀ ਅਪ੍ਰੈਲ ਉੱਨੀ ਸੌ ਇਕਾਨਵੇਂ ਨੂੰ ਕਾਗਜ਼ ਭਰਤੇ ਤੇ ਮੈਦਾਨ 'ਚ ਡਟ ਗਏ।
ਹਾਂਜੀ।
ਮੁਕਾਬਲਾ ਕਿੰਨਾ ਨਾਲ ਸੀ? ਵੱਡੇ ਵੱਡੇ ਘਾਗ ਸਿਆਸਤਦਾਨ, ਪੈਸੇ ਵਾਲੀਆਂ ਪਾਰਟੀਆਂ ਤੇ ਉਹ ਜਿਨ੍ਹਾਂ ਨੂੰ ਉਹ ਲੱਠ ਮਾਰ ਤੇ ਰਾਹ ਕਹਿੰਦੇ ਨੇ।
ਯਾਨੀ ਡਰਾ ਧਮਕਾ ਕੇ ਸਿਆਸਤ ਕਰਨ ਵਾਲੇ।
ਹਾਂ, ਬਿਲਕੁਲ, ਉਹਨਾਂ ਸਭ ਦੇ ਖਿਲਾਫ।
ਉਹਨਾਂ ਦਾ ਆਸਰਾ ਕੌਣ ਸੀ? ਆਮ ਕਿਰਤੀ ਲੋਕ।
ਜਿਨ੍ਹਾਂ ਨੂੰ ਉਹ ਭਾਈ ਲਾਲੋ ਦੇ ਵਾਰਿਸ ਕਹਿੰਦੇ ਸੀ।
ਹਾਂ, ਗੁਰਬਾਣੀ ਦਾ ਹਵਾਲਾ, ਇਮਾਨਦਾਰ ਕਿਰਤ ਵਾਲੇ।
ਪਰਿਵਾਰ ਦਾ ਪੂਰਾ ਸਾਥ ਸੀ, ਖਾਸ ਕਰਕੇ ਛੋਟੇ ਭਰਾ ਜਗਰੂਪ ਦਾ।
ਅੱਛਾ।
ਤੇ ਇੱਕ ਦੋਸਤ ਦਾ ਜ਼ਿਕਰ ਆਉਂਦਾ, ਹਰਮੀਤ ਵਿਦਿਆਰਥੀ, ਕਵੀ ਵੀ ਸੀ, ਸੁਰੱਖਿਆ ਗਾਰਡ ਵੀ, ਹਰ ਵੇਲੇ ਨਾਲ।
ਕਮਾਲ ਹੈ।
ਸਰੋਤ ਕਹਿੰਦਾ, ਇੱਕ ਹੱਥ 'ਚ ਬੰਦੂਕ, ਦੂਜੇ 'ਚ ਮਾਈਕ। ਇਹ ਤਸਵੀਰ ਹੀ ਦੱਸਦੀ ਹੈ ਉਦੋਂ ਦਾ ਮਾਹੌਲ।
ਸਹੀ ਗੱਲ ਹੈ, ਬਿਲਕੁਲ।
ਤੇ ਚੋਣ ਮੁਹਿੰਮ ਕਿਵੇਂ ਦੀ ਸੀ?
ਬਿਲਕੁਲ ਜ਼ਮੀਨੀ ਪੱਧਰ ਦੀ।
ਪੈਸਾ ਤਾਂ ਹੋਣਾ ਨਹੀਂ ਸੀ ਕੋਲ। ਹਾਂ, ਪੈਸਾ ਭਾਵੇਂ ਘੱਟ ਸੀ, ਪਰ ਲੋਕ ਆਪ ਮੁਹਾਰੇ ਜੁੜ ਰਹੇ ਸੀ। ਗਰੀਬ ਲੋਕ, ਜੋਸ਼ ਬਹੁਤ ਸੀ।
ਹੂੰ।
ਪਿੰਡਾਂ 'ਚ ਕੰਧਾਂ ਤੇ ਬਸਪਾ ਦੇ ਨਾਰੇ ਲਿਖੇ ਗਏ, ਹਾਥੀ ਦਾ ਨਿਸ਼ਾਨ, ਸਾਈਕਲਾਂ ਤੇ ਰੈਲੀਆਂ।
ਅੱਛਾ।
ਪਿੰਡਾਂ ਦੀਆਂ ਸੱਥਾਂ 'ਚ ਦੇਰ ਰਾਤ ਤੱਕ ਬਸਪਾ ਦੀਆਂ ਗੱਲਾਂ ਹੁੰਦੀਆਂ ਸੀ।
ਲੋਕਾਂ 'ਚ ਚਰਚਾ ਸੀ ਮਤਲਬ।
ਹਾਂ, ਤੇ ਹੈਰਾਨੀ ਦੀ ਗੱਲ, ਲੋਕਲ ਅਖਬਾਰਾਂ ਦੇ ਵੀ ਕਾਫੀ ਥਾਂ ਦਿੱਤੀ, ਬਰਾਬਰ ਦੀ ਪੈਸੇ ਵਾਲੇ ਉਮੀਦਵਾਰਾਂ ਦੇ।
ਇਹ ਤਾਂ ਵਧੀਆ ਗੱਲ ਸੀ, ਇੱਕ ਤਰ੍ਹਾਂ ਨਾਲ ਲੋਕ ਲਹਿਰ ਬਣ ਰਹੀ ਸੀ।
ਹਾਂ, ਸਥਾਪਿਤੀ ਦੇ ਖਿਲਾਫ।
ਪਰ ਉਸ ਵੇਲੇ ਦਾ ਜਿਹੜਾ ਸਿਆਸੀ ਮਾਹੌਲ ਸੀ, ਉਹ ਸਮਝਣਾ ਬਹੁਤ ਜ਼ਰੂਰੀ ਹੈ।
ਦੱਸੋ।
ਦੇਖੋ, ਕਾਂਗਰਸ ਤਾਂ ਉੱਨੀ ਸੌ ਇਕਿਆਨਵੇਂ ਦੀਆਂ ਚੋਣਾਂ ਦਾ ਬਾਈਕਾਟ ਕਰ ਰਹੀ ਸੀ ਪੂਰੀ ਤਰ੍ਹਾਂ।
ਹਾਂ, ਇਹ ਯਾਦ ਹੈ।
ਪਰ ਅਕਾਲੀ ਦਲ ਦੇ ਕਈ ਧੜੇ ਸੀ, ਸਿੱਖ ਸਟੂਡੈਂਟ ਫੈਡਰੇਸ਼ਨਾਂ ਸੀ, ਉਹ ਸਾਰੇ ਮੈਦਾਨ 'ਚ ਸੀ।
ਤੇ ਬਸਪਾ?
ਬਸਪਾ ਬਿਲਕੁਲ ਇਕੱਲੀ, ਆਪਣੇ ਦਮ ਤੇ, ਨਿਡਰ ਹੋ ਕੇ।
ਪਰ ਮਾਹੌਲ ਬਹੁਤ ਖਤਰਨਾਕ ਸੀ।
ਬਹੁਤ ਜ਼ਿਆਦਾ ਖੌਫਨਾਕ। ਲੇਖਕ ਸ਼ਬਦ ਵਰਤਦੇ ਨੇ ਦਹਿਸ਼ਤਜ਼ਦਾ, ਸਹੀ ਮਾਇਨੇ 'ਚ ਹੋਈ ਸੀ।
ਹੂੰ।
ਦੋ ਦਰਜਨ ਤੋਂ ਵੱਧ ਉਮੀਦਵਾਰ ਮਾਰੇ ਗਏ ਸੀ ਉਦੋਂ, ਜਿਨ੍ਹਾਂ 'ਚ ਸੁਲਹਾਣੀ ਦੇ ਇੱਕ ਦੋਸਤ ਵੀ ਸੀ, ਜਥੇਦਾਰ ਪ੍ਰੀਤਮ ਸਿੰਘ ਚੀਮਾ, ਧਰਮਕੋਟ ਤੋਂ ਅਕਾਲੀ ਉਮੀਦਵਾਰ।
ਬਹੁਤ ਮਾੜੀ ਗੱਲ ਹੋਈ, ਮਤਲਬ ਹਰ ਪਲ ਜਾਨ ਦਾ ਖਤਰਾ।
ਹਰ ਪਲ।
ਤੇ ਇਸ ਮਾਹੌਲ 'ਚ ਸੁਲਾਣੀ ਪਿੰਡਾਂ 'ਚ ਜਾ ਕੇ ਬੋਲਦੇ ਸੀ, ਬੇਖੌਫ।
ਹਾਂਜੀ।
ਤੇ ਉਹਨਾਂ ਦਾ ਤਰੀਕਾ ਵੀ ਵੱਖਰਾ ਸੀ, ਉਹ ਵੋਟਾਂ ਨਹੀਂ ਸੀ ਮੰਗਦੇ ਸਿੱਧੀਆਂ।
ਨਹੀਂ, ਉਹ ਲੋਕਾਂ ਦੀ, ਖਾਸ ਕਰਕੇ ਦਲਿਤਾਂ ਦੀ ਅਣਖ ਟੁੰਬਣ ਵਾਲੀ ਭਾਸ਼ਾ ਵਰਤਦੇ ਸੀ।
ਅੱਛਾ।
ਸਵੈਮਾਨ ਜਗਾਉਣ ਦੀ ਗੱਲ, ਆਪਣੇ ਹੱਕਾਂ ਲਈ ਖੜੇ ਹੋਣ ਦੀ ਗੱਲ।
ਲੋਕਾਂ ਤੇ ਕੀ ਅਸਰ ਹੁੰਦਾ ਸੀ?
ਲੋਕ, ਜਿਵੇਂ ਸਰੋਤ ਕਹਿੰਦਾ ਹੈ, ਮੰਤਰ ਮੁਗਧ ਹੋ, ਉਤਸ਼ਾਹਿਤ ਹੋ ਉੱਠਦੀਆਂ।
ਵਾਹ, ਮਤਲਬ ਇਹ ਸਿਰਫ ਵੋਟਾਂ ਦੀ ਲੜਾਈ ਨਹੀਂ ਸੀ ਰਹਿ ਗਈ।
ਨਹੀਂ, ਇਹ ਸਵੈਮਾਨ ਦੀ ਲੜਾਈ ਬਣ ਗਈ ਸੀ।
ਫਿਰ ਚੋਣ ਮੁਹਿੰਮ ਨੂੰ ਹੋਰ ਹੁਲਾਰਾ ਦੇਣ ਲਈ ਕਾਂਸ਼ੀ ਰਾਮ ਖੁਦ ਆਏ ਫਿਰੋਜ਼ਪੁਰ।
ਅੱਛਾ।
ਜ਼ਿਲ੍ਹਾ ਪ੍ਰੀਸ਼ਦ ਰੈਸਟ ਹਾਊਸ 'ਚ ਮੀਟਿੰਗ ਹੋਈ, ਫਲੀਆਂ ਵਾਲਾ ਵੀ ਉੱਥੇ ਸੀ, ਹੋਰ ਆਗੂ ਵੀ।
ਇੱਥੇ ਗੱਲ ਬੜੀ ਦਿਲਚਸਪ ਹੋਈ।
ਕੀ ਹੋਇਆ?
ਕਾਂਸ਼ੀ ਰਾਮ ਨੇ ਉਹ ਜਿਹੜਾ ਡੰਮੀ ਉਮੀਦਵਾਰ ਸੀ ਨਾ, ਜਿਹਨੂੰ ਫਲੀਆਂਵਾਲਾ ਦੇ ਬੰਦਿਆਂ ਨੇ ਖੜਾ ਕੀਤਾ ਸੀ, ਉਹਨੂੰ ਸੱਦ ਲਿਆ ਤੇ ਪੁੱਛਿਆ, ਤੂੰ ਬਸਪਾ ਦਾ ਵਰਕਰ ਹੋ ਕੇ ਪਾਰਟੀ ਖਿਲਾਫ ਕਿਉਂ ਲੜ ਰਹੇ ਹੈ?
ਹਾਂ ਹਾਂ ਅੱਛਾ। ਫਿਰ?
ਉਸਨੇ ਸਿੱਧਾ ਕਹਿਤਾ, ਕਹਿੰਦਾ ਮੈਨੂੰ ਤਾਂ ਮੋਹਨ ਸਿੰਘ ਫਲੀਆਂਵਾਲਾ ਨੇ ਖੜਾ ਕੀਤਾ ਹੈ।
ਓਹੋ।
ਸਾਰਿਆਂ ਦੇ ਸਾਹਮਣੇ।
ਹਾਂ।
ਸਰੋਤ ਕਹਿੰਦਾ ਇਹ ਸੁਣ ਕੇ ਫਲੀਆਂਵਾਲਾ ਚੁੱਪਚਾਪ ਉੱਥੋਂ ਨਿਕਲ ਗਏ।
ਅੰਦਰ ਦੀ ਫੁੱਟ ਤਾਂ ਬਿਲਕੁਲ ਸਾਹਮਣੇ ਆ ਗਈ ਫਿਰ।
ਹਾਂਜੀ। ਇਸ ਤੋਂ ਬਾਅਦ ਕਾਂਸ਼ੀ ਰਾਮ ਨੇ ਸੁਲਹਾਣੀ ਤੋਂ ਪੁੱਛਿਆ ਮਾਹੌਲ ਬਾਰੇ।
ਹੂੰ।
ਸੁਲਹਾਣੀ ਨੇ ਪੂਰੇ ਜੋਸ਼ 'ਚ ਕਿਹਾ, ਹਾਲਾਤ ਬਹੁਤ ਹੀ ਸਾਜ਼ਗਾਰ ਹਨ ਸਰ, ਕੁਝ ਵੀ ਹੋ ਸਕਦਾ ਹੈ।
ਅੱਛਾ।
ਇਸ ਤੇ ਕਾਂਸ਼ੀ ਰਾਮ ਨੇ ਆਪਣੇ ਖਾਸ ਅੰਦਾਜ਼ 'ਚ ਮੁਸਕਰਾ ਕੇ ਕਿਹਾ, ਹਾਲਾਤ ਤਾਂ ਮੈਨੂੰ ਸਾਰੇ ਪੰਜਾਬ 'ਚ ਹੀ ਬੜੇ ਸਾਜ਼ਗਾਰ ਨਜ਼ਰ ਆਉਂਦੇ ਹਨ, ਕਿਤੇ ਸਰਕਾਰ ਬਣਾਉਣ ਵਾਲਾ ਪੰਗਾ ਜਾਂ ਬਸਪਾ ਨੂੰ ਨਾ ਲੈਣਾ ਪੈ ਜੇ।
ਮਤਲਬ ਹੌਸਲਾ ਬਹੁਤ ਸੀ ਉਦੋਂ, ਭਾਵੇਂ ਮਜ਼ਾਕ 'ਚ ਕਿਹਾ ਹੋਵੇ।
ਹਾਂ, ਆਤਮ ਵਿਸ਼ਵਾਸ ਤਾਂ ਝਲਕਦਾ ਸੀ, ਪਰ ਮਾਹੌਲ ਕਿੰਨਾ ਤਣਾਅ ਵਾਲਾ ਸੀ ਇਹਦਾ ਅੰਦਾਜ਼ਾ ਇੱਕ ਹੋਰ ਗੱਲ ਤੋਂ ਲਾਓ।
ਕੀ?
ਚੋਣ ਪ੍ਰਚਾਰ ਕਰਦੇ ਸੁਲਹਾਣੀ ਨੂੰ ਹੀ ਕਿਸੇ ਨੇ ਆ ਕੇ ਦੱਸਿਆ ਕਿ ਹਾਥੀ ਵਾਲੇ ਉਮੀਦਵਾਰ ਨੂੰ ਗੋਲੀ ਮਾਰਤੀ।
ਹਾਏ ਓ ਰੱਬਾ।
ਉਹਨਾਂ ਨੂੰ ਹੀ ਉਹਨਾਂ ਦੀ ਮੌਤ ਦੀ ਖਬਰ।
ਹਾਂ, ਇਹ ਅਫਵਾਹ ਦੱਸਦੀ ਹੈ ਕਿ ਕਿਵੇਂ ਦਾ ਡਰ ਤੇ ਪ੍ਰਚਾਰ ਚੱਲ ਰਿਹਾ ਸੀ ਬਸਪਾ ਦੇ ਖਿਲਾਫ।
ਸਹੀ ਗੱਲ ਹੈ, ਬਹੁਤ ਅਜੀਬ ਮਾਹੌਲ ਸੀ।
ਪਰ ਫਿਰ ਇੱਕ ਬਹੁਤ ਵੱਡਾ ਮੋੜ ਆਇਆ।
ਹਾਂ, ਉਹ ਚੋਣਾਂ ਰੱਦ ਹੋਣ ਵਾਲੀ ਗੱਲ।
ਬਿਲਕੁਲ, ਬਾਈ ਜੂਨ ਨੂੰ ਵੋਟਾਂ ਪੈਣੀਆਂ ਸੀ ਤੇ ਇੱਕੀ ਜੂਨ ਨੂੰ ਚੋਣ ਕਮਿਸ਼ਨ ਨੇ ਚੋਣਾਂ ਰੱਦ ਕਰਤੀਆਂ ਅਣਮਿੱਥੇ ਸਮੇਂ ਲਈ।
ਹਾਂ, ਇਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਸੀ ਤੇ ਇਸ ਨੂੰ ਜੋੜਿਆ ਗਿਆ ਕੇਂਦਰ ਦੀ ਨਵੀਂ ਬਣੀ ਨਰਸਿਮਹਾ ਰਾਓ ਸਰਕਾਰ ਨਾਲ।
ਹਾਂ, ਇਹੀ ਗੱਲ ਚੱਲੀ ਸੀ ਕਿ ਕਾਂਗਰਸ ਨੂੰ ਪਤਾ ਲੱਗ ਗਿਆ ਸੀ ਕਿ ਬਸਪਾ ਬਹੁਤ ਅੱਗੇ ਹੈ, ਸ਼ਾਇਦ ਸਰਕਾਰ ਹੀ ਬਣਾ ਲਵੇ।
ਹਾਂ, ਖੁਫੀਆ ਰਿਪੋਰਟਾਂ ਦੀ ਗੱਲ ਹੁੰਦੀ ਸੀ, ਇਸ ਲਈ ਚੋਣਾਂ ਹੀ ਰੁਕਵਾ ਦਿੱਤੀਆਂ।
ਲੇਖਕ ਲਿਖਦੇ ਨੇ, ਇਸ ਅਚਾਨਕ ਪਈ ਬਿਜ ਨਾਲ ਪੰਜਾਬ ਵਾਸੀ ਭੌਂਚਕੇ ਰਹਿ ਗਏ।
ਸਹੀ ਗੱਲ ਹੈ, ਸਾਰੀ ਮਿਹਨਤ ਤੇ ਪਾਣੀ ਪਿੜਦਾ ਲੱਗਿਆ ਹੋਣਾ ਉਦੋਂ।
ਖੈਰ, ਫਿਰ ਕੁਝ ਮਹੀਨੇ ਬਾਅਦ ਨਵੀਂ ਤਾਰੀਖ ਆਈ, ਉੱਨੀ ਫਰਵਰੀ ਉੱਨੀ ਸੌ ਬਾਨਵੇਂ।
ਹਾਂ, ਪਰ ਇਸ ਵਾਰ ਤਾਂ ਸਿਆਸੀ ਖੇਡ ਹੀ ਬਦਲ ਗਈ ਸੀ।
ਕਿਵੇਂ?
ਲਗਭਗ ਸਾਰੇ ਅਕਾਲੀ ਧੜਿਆਂ ਨੇ ਤੇ ਸਿੱਖ ਸਟੂਡੈਂਟਸ ਫੈਡਰੇਸ਼ਨਾਂ ਨੇ ਚੋਣਾਂ ਦਾ ਬਾਈਕਾਟ ਕਰਤਾ, ਮੁਕੰਮਲ ਬਾਈਕਾਟ। ਅੱਛਾ।
ਕਿਉਂ?
ਗੱਲਾਂ ਤਾਂ ਇਹੀ ਸੀ ਕਿ ਸਰਕਾਰੀ ਦਬਾਅ ਸੀ ਤਾਂ ਕਿ ਕਾਂਗਰਸ ਆਰਾਮ ਨਾਲ ਜਿੱਤ ਜਾਵੇ।
ਓਹੋ।
ਤੇ ਮਾਹੌਲ
ਪਹਿਲਾਂ ਨਾਲੋਂ ਵੀ ਵੱਧ ਡਰਾਉਣਾ। ਲੋਕਾਂ ਨੂੰ ਧਮਕੀਆਂ ਮਿਲ ਰਹੀਆਂ ਸੀ ਖੁੱਲ੍ਹੇਆਮ ਕਿ ਜੇ ਕੋਈ ਵੋਟ ਪਾਉਣ ਜਾਵੇਗਾ ਤਾਂ ਆਪਣਾ ਕਫਨ ਤਿਆਰ ਕਰਕੇ ਜਾਵੇ।
ਕੀ ਧਮਕੀਆਂ? ਹੱਦ ਹੋ ਗਈ, ਇਹੋ ਜਿਹੇ ਹਾਲਾਤ ਚੋਣਾਂ।
ਹਾਂਜੀ।
ਪਰ ਕੇਂਦਰ ਸਰਕਾਰ ਤਾਂ ਚੋਣਾਂ ਕਰਵਾਉਣ ਤੇ ਅੜੀ ਹੋਈ ਸੀ, ਨਰਸਿਮਹਾ ਰਾਓ ਸਰਕਾਰ।
ਹਾਂ, ਉਹ ਤਾਂ ਦ੍ਰਿੜ ਸੀ।
ਤੇ ਅਕਾਲੀਆਂ ਦੇ ਬਾਈਕਾਟ ਨਾਲ ਕੀ ਹੋਇਆ? ਬਸਪਾ ਸਿੱਧੀ ਕਾਂਗਰਸ ਦੇ ਮੁਕਾਬਲੇ 'ਚ ਆ ਗਈ, ਮੁੱਖ ਵਿਰੋਧੀ ਧਿਰ।
ਬਿਲਕੁਲ।
ਸੁਲਾਣੀ ਨੇ ਫਿਰ ਮੁਹਿੰਮ ਸ਼ੁਰੂ ਕੀਤੀ ਕਾਂਸ਼ੀ ਰਾਮ ਦੇ ਕਹਿਣ ਤੇ, ਫਿਰੋਜ਼ਪੁਰ ਛਾਉਣੀ ਤੋਂ।
ਇਸ ਵਾਰ ਸੁਰੱਖਿਆ ਮਿਲੀ ਹੋਣੀ?
ਹਾਂ, ਇਸ ਵਾਰ ਸਰਕਾਰ ਨੇ ਸਾਰੇ ਉਮੀਦਵਾਰਾਂ ਨੂੰ ਬਹੁਤ ਸਖਤ ਸੁਰੱਖਿਆ ਦਿੱਤੀ ਸੀ।
ਹੂੰ।
ਇਸ ਵਾਰ ਸੁਲਾਣੀ ਦਾ ਮੁਕਾਬਲਾ ਸੀ ਕਾਂਗਰਸ ਦੇ ਗੁਰਨੈਬ ਸਿੰਘ ਬਰਾੜ ਨਾਲ।
ਹੂੰ ਹੂੰ।
ਬਹੁਤ ਅਮੀਰ ਵਕੀਲ ਸੀ ਉਹ।
ਅੱਛਾ।
ਤੇ ਇੱਕ ਹੋਰ ਸੀ ਕਾਂਗਰਸ ਦਾ ਹੀ ਬਾਗੀ ਰਵਿੰਦਰ ਸਿੰਘ ਸੰਧੂ ਬੱਬਲ, ਜਗੀਰਦਾਰ ਪਰਿਵਾਰ ਤੋਂ।
ਯਾਨੀ ਦੋ ਵੱਡੇ ਤੇ ਅਮੀਰ ਵਿਰੋਧੀ।
ਹਾਂ, ਤੇ ਹੈਰਾਨੀ ਦੀ ਗੱਲ, ਅਕਾਲੀ ਧੜਿਆਂ ਨੇ ਬਾਈਕਾਟ ਦੇ ਬਾਵਜੂਦ ਅੰਦਰ ਖਾਤੇ ਬੱਬਲ ਸੰਧੂ ਦੀ ਮਦਦ ਕੀਤੀ।
ਇਹ ਕਿਉਂ?
ਸ਼ਾਇਦ ਡਰ ਗਏ ਕਿ ਕਿਤੇ ਬਸਪਾ ਵਾਲਾ ਗਰੀਬ ਉਮੀਦਵਾਰ ਹੀ ਨਾ ਜਿੱਤ ਜੇ, ਇਸ ਲਈ ਕਾਂਗਰਸੀ ਬਾਗੀ ਦੀ ਮਦਦ ਕਰਤੀ।
ਸਮਝ ਗਈ।
ਅ, ਬਸਪਾ ਲਈ ਤਾਂ ਫਿਰ ਚੁਣੌਤੀਆਂ ਬਹੁਤ ਵੱਡੀਆਂ ਸੀ।
ਬੇਅੰਤ। ਸੁਲਹਾਣੀ ਕੋਲ ਪੈਸਾ ਧੇਲਾ ਕੁਝ ਨਹੀਂ, ਉਹ ਤਾਂ ਜਿਵੇਂ ਲੇਖਕ ਕਹਿੰਦੇ ਨੰਗੇ ਧੜ ਲੜਦਿਆਂ ਮੁਕਾਬਲਾ ਕਰ ਰਹੇ ਸੀ।
ਹਾਂ, ਤੇ ਹਲਕਾ ਵੀ ਬਹੁਤ ਵੱਡਾ, ਕਸਬੇ, ਸ਼ਹਿਰ ਦਾ ਹਿੱਸਾ, ਸੌ ਤੋਂ ਵੱਧ ਪਿੰਡ।
ਤੇ ਇੱਕ ਹੋਰ ਮੁਸ਼ਕਿਲ, ਦਲਿਤ ਵੋਟਰਾਂ ਦਾ ਵੱਡਾ ਹਿੱਸਾ, ਉਹ ਪੀੜ੍ਹੀਆਂ ਤੋਂ ਕਾਂਗਰਸ ਨੂੰ ਮਾਂ ਪਾਰਟੀ ਮੰਨਦੇ ਸੀ।
ਹਾਂ, ਇਹ ਵਫਾਦਾਰੀ ਤੋੜਨੀ ਬਹੁਤ ਔਖੀ ਸੀ ਤੇ ਸ਼ਹਿਰਾਂ 'ਚ ਵੀ ਬਸਪਾ ਦੀ ਪਕੜ ਘੱਟ ਸੀ।
ਸਹੀ ਗੱਲ ਹੈ।
ਪਰ ਹਾਂ, ਕੁਝ ਥਾਵਾਂ ਤੇ ਫਰਕ ਪੈ ਰਿਹਾ ਸੀ, ਜਿਵੇਂ ਗਿੱਲ ਪਿੰਡ ਦਾ ਜ਼ਿਕਰ ਆਉਂਦਾ।
ਅੱਛਾ।
ਉੱਥੇ ਉੱਨੀ ਸੌ ਪਚਾਸੀ 'ਚ ਬਸਪਾ ਦਾ ਵਿਰੋਧ ਹੋਇਆ ਸੀ, ਪਰ ਹੁਣ ਬਾਨਵੇਂ 'ਚੋਂ ਬਸਪਾ ਦਾ ਗੜ੍ਹ ਬਣ ਗਿਆ ਸੀ, ਮਾਸਟਰ ਓਮ ਪ੍ਰਕਾਸ਼, ਠਾਣਾ ਸਿੰਘ, ਮੁਖਤਿਆਰ ਸਿੰਘ ਫੌਜੀ ਵਰਗੇ ਕਾਰਕੁਨਾਂ ਕਰਕੇ।
ਮਤਲਬ ਜ਼ਮੀਨੀ ਪੱਧਰ ਤੇ ਕੰਮ ਦਾ ਅਸਰ ਦਿਖ ਰਿਹਾ ਸੀ।
ਬਿਲਕੁਲ।
ਤੇ ਸੱਭਿਆਚਾਰਕ ਪੱਖੋਂ ਵੀ ਸਮਰਥਨ ਮਿਲ ਰਿਹਾ ਸੀ।
ਹਾਂਜੀ।
ਗੀਤ ਵਗੈਰਾ।
ਹਾਂਜੀ, ਗਿੱਲ ਪਿੰਡ ਦੇ ਹੀ ਗੁਰਨਾਮ ਸਿੰਘ ਪੱਟੀ ਨੇ ਗੀਤ ਲਿਖੇ ਤੇ ਹਾਕਮ ਸਿੰਘ ਪੰਛੀ ਨੇ ਆਪਣੀ ਤੂੰਬੀ ਤੇ ਗਾਏ।
ਹਾਂ। ਅੱਛਾ।
ਇੱਕ ਗੀਤ ਖਾਸ ਕਰਕੇ ਸੁਲਹਾਣੀ ਬਾਰੇ ਬਹੁਤ ਮਸ਼ਹੂਰ ਹੋਇਆ।
ਕਿਹੜਾ?
ਕਾਂਗਰਸੇ ਤੈਨੂੰ ਰਹਿਣ ਦੇਣਾ, ਤੂੰ ਐਵੇਂ ਨਾ ਜਾਣੀ, ਪੂਛ ਚੁਕਾ ਦਿਓਗਾ ਲਾਲ ਸਿੰਘ ਸੁਲਹਾਣੀ।
ਹਾਂ ਹਾਂ, ਇਹ ਤਾਂ ਲੋਕਾਂ ਦੀ ਜ਼ੁਬਾਨ ਤੇ ਚੜ ਗਿਆ ਹੋਣਾ।
ਬਿਲਕੁਲ, ਇਸ ਨੇ ਮੁਹਿੰਮ ਨੂੰ ਬਹੁਤ ਹਵਾ ਦਿੱਤੀ।
ਤੇ ਸੁਲਹਾਣੀ ਦਾ ਸੁਨੇਹਾ ਕੀ ਸੀ ਲੋਕਾਂ ਨੂੰ?
ਉਹ ਕਾਂਗਰਸ ਦੇ ਚੜ੍ਹਦਾ ਸੂਰਜ ਨਿਸ਼ਾਨ ਦੀ ਤੁਲਨਾ ਗਰੀਬਾਂ ਦੇ ਘਰਾਂ ਦੇ ਹਨੇਰੇ ਨਾਲ ਕਰਦੇ ਸੀ ਤੇ ਕਹਿੰਦੇ ਸੀ, ਹੁਣ ਵੋਟ ਦੀ ਤਾਕਤ ਨਾਲ ਇਹ ਹਨੇਰਾ ਦੂਰ ਕਰੋ, ਆਪ ਨਿਰਭਰ ਬਣੋ।
ਹੂੰ ਚੰਗਾ ਸੁਨੇਹਾ ਸੀ। ਫਿਰ ਆਇਆ ਪੋਲਿੰਗ ਦਾ ਦਿਨ, ਉੱਨੀ ਸੌ ਬਾਨਵੇਂ, ਉੱਨੀ ਫਰਵਰੀ।
ਹਾਂਜੀ।
ਬੂਥਾਂ ਤੇ ਸੁਰੱਖਿਆ ਤਾਂ ਬਹੁਤ ਸੀ, ਪਰ ਡਰ ਦਾ ਮਾਹੌਲ ਐਸਾ ਕਿ VOTING ਬਹੁਤ ਘੱਟ ਹੋਈ, ਸ਼ਾਇਦ ਵੀਹ ਪੱਚੀ ਪਰਸੈਂਟ ਹੀ।
ਇੰਨੀ ਘੱਟ?
ਹਾਂ, ਤੇ ਸਰੋਤ ਕਹਿੰਦਾ ਕਿ ਕਈ ਥਾਈਂ ਵਿਰੋਧੀਆਂ ਨੇ ਖਾਲੀ ਬੂਥਾਂ ਤੇ ਕਬਜ਼ੇ ਕਰਕੇ ਜਾਲੀ ਵੋਟਾਂ ਪਾਈਆਂ, ਠੱਪੇ ਲਾਏ।
ਓ।
ਧੱਕੇਸ਼ਾਹੀ ਮਤਲਬ। ਹਾਂ, ਤੇ ਇਸ਼ਾਰਾ ਇਹ ਵੀ ਹੈ ਕਿ ਸ਼ਾਇਦ ਪ੍ਰਸ਼ਾਸਨ ਨੇ ਵੀ ਵੋਟ ਪ੍ਰਤੀਸ਼ਤ ਵਧਾ ਕੇ ਦਿਖਾਉਣ ਲਈ ਅੱਖਾਂ ਬੰਦ ਰੱਖੀਆਂ।
ਹੋ ਸਕਦਾ ਹੈ।
ਪਰ ਇਸ ਮਾਹੌਲ 'ਚ ਵੀ ਬਸਪਾ ਵਰਕਰਾਂ ਦੀ ਹਿੰਮਤ ਦੇਖੋ।
ਕੀ ਕੀਤਾ ਉਹਨਾਂ ਨੇ?
ਬਹੁਤ ਸਾਰੇ ਪਿੰਡਾਂ 'ਚ ਧਮਕੀਆਂ ਦੇ ਬਾਵਜੂਦ ਬੂਥਾਂ ਤੇ ਡਟੇ ਰਹੇ।
ਵਾਹ।
ਤਲਵੰਡੀ ਭਾਈ 'ਚ ਤਾਂ ਇੱਕ ਸਕੂਲ ਦੀ ਕੁੜੀ ਸੁਨੀਤਾ ਰਾਣੀ ਬਿਨਾਂ ਡਰੇ ਬੂਥ ਤੇ ਬੈਠੀ ਰਹੀ।
ਕਮਾਲ ਹੈ।
ਹੱਤਾ ਇਹ ਕਿ ਬੱਬਲ ਸੰਧੂ ਦੇ ਆਪਣੇ ਜੱਦੀ ਪਿੰਡ 'ਚ ਵੀ ਬਸਪਾ ਦਾ ਬੂਥ ਲੱਗਿਆ।
ਫਿਰ ਤਾਂ ਸੁਲਹਾਣੀ ਠੀਕ ਹੀ ਕਹਿੰਦੇ ਨੇ।
ਹਾਂ, ਉਹ ਲਿਖਦੇ ਨੇ, ਇਸ ਖੌਫਜ਼ਦਾ ਫਿਜ਼ਾ ਵਿੱਚ ਮੈਦਾਨੇ ਜੰਗ ਡਟੇ ਰਹਿਣਾ ਹੀ ਸਾਡੇ ਲਈ ਵੱਡੀ ਜਿੱਤ ਸੀ।
ਸਹੀ ਗੱਲ ਹੈ, ਉੱਥੇ ਖੜਨਾ ਹੀ ਬਹੁਤ ਵੱਡੀ ਗੱਲ ਸੀ।
ਜਦੋਂ ਨਤੀਜੇ ਆਏ, ਛਾਉਣੀ ਤੋਂ ਕੌਣ ਜਿੱਤਿਆ?
ਉੱਥੋਂ ਬੱਬਲ ਸੰਧੂ ਜਿੱਤ ਗਏ, ਆਜ਼ਾਦ, ਪਰ ਅਕਾਲੀਆਂ ਦੀ ਹਿਮਾਇਤ ਸੀ।
ਤੇ ਕਾਂਗਰਸੀ ਉਮੀਦਵਾਰ?
ਗੁਰਨੈਟ ਸਿੰਘ ਬਰਾੜ, ਉਹ ਹਾਰ ਗਏ, ਸਿਰਫ ਪੰਦਰਾਂ ਸੌ ਛਿਆਲੀ ਵੋਟਾਂ ਨਾਲ।
ਬਹੁਤ ਥੋੜੇ ਫਰਕ ਨਾਲ।
ਹਾਂ, ਸਰੋਤ ਕਹਿੰਦਾ ਕਿ ਉਹਨਾਂ ਦੀ ਹਾਰ ਦਾ ਕਾਰਨ ਬਸਪਾ ਵੱਲੋਂ ਵੋਟਾਂ ਵੰਡਣਾ ਸੀ ਤੇ ਇਸ ਹਾਰ ਤੋਂ ਬਾਅਦ ਉਹਨਾਂ ਨੇ ਸਿਆਸਤ ਛੱਡ ਹੀ ਦਿੱਤੀ।
ਅੱਛਾ, ਪਰ ਫਿਰੋਜ਼ਪੁਰ ਸ਼ਹਿਰ ਦੇ ਨਤੀਜੇ ਤੇ ਤਾਂ ਬਹੁਤ ਰੌਲਾ ਪਿਆ ਸੀ, ਹੈ ਨਾ?
ਹਾਂ, ਬਹੁਤ ਵੱਡਾ ਵਿਵਾਦ ਹੋਇਆ। ਲੇਖਕ ਦਾ ਦਾਅਵਾ ਹੈ, ਤੇ ਇਹ ਗੱਲ ਉਦੋਂ ਬਹੁਤ ਚੱਲੀ ਸੀ, ਕਿ ਬਸਪਾ ਦੇ ਮੁਖਤਿਆਰ ਸਿੰਘ ਮੁੱਤੀ ਅਸਲ 'ਚ ਜਿੱਤ ਰਹੇ ਸੀ।
ਫਿਰ?
ਪਰ ਐਨ ਆਖਰੀ ਮੌਕੇ ਤੇ ਕਹਿੰਦੇ ਨੇ ਅੰਕੜਿਆਂ ਦੇ ਹੇਰਫੇਰ ਕਰਕੇ ਉਹਨਾਂ ਨੂੰ ਕਾਂਗਰਸ ਦੇ ਬਾਲ ਮੁਕੰਦ ਸ਼ਰਮਾ ਤੋਂ ਤਿੰਨ ਸੌ ਪਚਵੰਜਾ ਵੋਟਾਂ ਨਾਲ ਹਾਰਿਆ ਦਿਖਾਤਾ।
ਸਿੱਧਾ ਧਾਂਦਲੀ ਦਾ ਦੋਸ਼।
ਹਾਂਜੀ, ਸਿੱਧਾ ਦੋਸ਼ ਕਿ ਇਹ ਉੱਪਰੋਂ ਸਿਆਸੀ ਦਬਾਅ ਕਰਕੇ ਹੋਇਆ, ਪ੍ਰਸ਼ਾਸਨ ਦਾ ਰਵੱਈਆ ਪੱਖਪਾਤੀ ਸੀ।
ਤੇ ਇਹ ਸਿਰਫ ਇੱਥੇ ਹੀ ਹੋਇਆ?
ਨਹੀਂ ਨਹੀਂ, ਸਰੋਤ ਕਹਿੰਦਾ ਪੰਜਾਬ 'ਚ ਕਈ ਹੋਰ ਥਾਵਾਂ ਤੋਂ ਵੀ ਇਹੋ ਜਿਹੀਆਂ ਖਬਰਾਂ ਸੀ ਜਿੱਥੇ ਬਸਪਾ ਉਮੀਦਵਾਰਾਂ ਨੂੰ ਜਾਣਬੁੱਝ ਕੇ ਹਰਾਇਆ ਗਿਆ।
ਇਹ ਤਾਂ ਬਹੁਤ ਗੰਭੀਰ ਦੋਸ਼ ਨੇ। ਵਰਕਰਾਂ ਨੇ ਕੀ ਕੀਤਾ ਫਿਰ?
ਗੁੱਸਾ ਤਾਂ ਬਹੁਤ ਸੀ। ਫਿਰੋਜ਼ਪੁਰ 'ਚ ਡੀਸੀ ਦਫ਼ਤਰ ਅੱਗੇ ਬਹੁਤ ਵੱਡਾ ਪ੍ਰਦਰਸ਼ਨ ਹੋਇਆ, ਸ਼ਹਿਰ ਦਾ ਮੁੱਖ ਚੌਕ ਜਾਮ ਕਰਤਾ।
ਹੂੰ
ਮਾਹੌਲ ਹੋਰ ਗਰਮਾ ਗਿਆ ਜਦੋਂ ਖਬਰ ਆਈ ਕਿ ਲੋਕ ਸਭਾ ਸੀਟ ਤੋਂ ਮੋਹਨ ਸਿੰਘ ਫਲੀਆਂਵਾਲਾ ਬਸਪਾ ਜਿਤਾਉਣ ਦਾ ਦਬਾਅ ਪੈ ਰਿਹਾ ਹੈ।
ਹਾਂਜੀ। ਓ, ਇੱਥੇ ਵੀ ਉਹੀ ਖੇਡ।
ਹਾਂ, ਪਰ ਇੱਥੇ ਇੱਕ ਕਮਾਲ ਦੀ ਗੱਲ ਹੋਈ।
ਕੀ?
ਉਦੋਂ ਫਿਰੋਜ਼ਪੁਰ ਦੇ ਡੀਸੀ ਤੇ ਆਰਓਸੀਸੀ ਰਾਕੇਸ਼ ਕੁਮਾਰ ਆਈਏਐਸ, ਸਰੋਤ ਉਹਨਾਂ ਨੂੰ ਬਹੁਤ ਇਮਾਨਦਾਰ ਅਫਸਰ ਦੱਸਦਾ ਹੈ।
ਅੱਛਾ।
ਉਹਨਾਂ ਨੇ ਕੋਈ ਸਿਆਸੀ ਦਬਾਅ ਨਹੀਂ ਮੰਨਿਆ, ਬਿਲਕੁਲ ਨਹੀਂ।
ਫਿਰ?
ਉਹਨਾਂ ਨੇ ਸਹੀ ਨਤੀਜਾ ਐਲਾਨ ਕੀਤਾ, ਮੋਹਨ ਸਿੰਘ ਫੱਲੀਆਂਵਾਲਾ ਬਾਰਾਂ ਸੌ ਛਿਆਨਵੇਂ ਵੋਟਾਂ ਨਾਲ ਜੇਤੂ।
ਵਾਹ, ਇਹ ਤਾਂ ਬਹੁਤ ਵੱਡੀ ਗੱਲ ਸੀ ਉਸ ਮਾਹੌਲ 'ਚ।
ਬਹੁਤ ਵੱਡੀ। ਭਾਵੇਂ ਬਾਅਦ 'ਚ ਇਸ ਦੀ ਕੀਮਤ ਚੁਕਾਉਣੀ ਪਈ, ਉਹਨਾਂ ਨੂੰ ਸਾਈਡਲਾਈਨ ਕਰਤਾ ਗਿਆ, ਪਰ ਲੇਖਕ ਉਹਨਾਂ ਦੀ ਬਹੁਤ ਤਾਰੀਫ ਕਰਦੇ ਨੇ। ਕਹਿੰਦੇ ਨੇ ਕੋਈ ਹਰਿਆ ਬੂਟੀ ਰਹਿਓ ਰੀ ਦੀ ਖੂਬਸੂਰਤ ਮਿਸਾਲ।
ਹਾਂ, ਕਿ ਬੁਰਾਈ 'ਚ ਵੀ ਕੋਈ ਚੰਗਿਆਈ ਬਾਕੀ ਸੀ। ਫੱਲੀਆਂਵਾਲਾ ਦੀ ਇਹ ਜਿੱਤ, ਇੱਕ ਆਮ ਦਲਿਤ ਰਾਏ ਸਿੱਖ ਪਰਿਵਾਰ ਦਾ ਨੌਜਵਾਨ,
ਹਾਂ, ਪਛੜੀ ਸ਼੍ਰੇਣੀ ਤੋਂ,
ਉਹ ਪੰਜਾਬ ਦੇ ਵੱਡੇ ਸਿਆਸਤਦਾਨਾਂ ਨੂੰ ਹਰਾ ਗਿਆ। ਇਹ ਤਾਂ ਸੱਚੀ ਕਾਸ਼ੀ ਰਾਮ ਦਾ ਚਮਤਕਾਰ ਸੀ।
ਬਿਲਕੁਲ। ਤੇ ਇਹ ਇਕੱਲੀ ਜਿੱਤ ਨਹੀਂ ਸੀ।
ਹੋਰ ਕੌਣ ਜਿੱਤਿਆ?
ਪੰਜਾਬ ਭਰ 'ਚ ਹੋਰ ਵੀ ਹੈਰਾਨੀ ਵਾਲੇ ਨਤੀਜੇ ਸੀ। ਧਰਮਕੋਟ ਤੋਂ ਬਲਦੇਵ ਸਿੰਘ ਭੱਟੀ, ਬਿਲਕੁਲ ਨੌਜਵਾਨ, ਬਹੁਤ ਗਰੀਬ ਪਰਿਵਾਰ ਤੋਂ, ਉਹ ਜਿੱਤ ਗਏ।
ਕਮਾਲ ਹੈ।
ਕੁੱਲ ਮਿਲਾ ਕੇ ਬਸਪਾ ਨੇ ਗਿਆਰਾਂ ਵਿਧਾਨ ਸਭਾ ਸੀਟਾਂ ਜਿੱਤੀਆਂ।
ਨੌਂ ਸੀਟਾਂ ਪਹਿਲੀ ਵਾਰ 'ਚ।
ਹਾਂਜੀ, ਛੇ ਦੁਆਬੇ ਤੋਂ, ਤਿੰਨ ਮਾਲਵੇ ਤੋਂ। ਅਵਤਾਰ ਸਿੰਘ ਕਰੀਮਪੁਰੀ, ਸ਼ਿੰਗਾਰਾ ਰਾਮ ਸਹੂੰਗੜਾ, ਸਤਨਾਮ ਕੈਂਥ, ਇਹ ਸਾਰੇ ਜਿੱਤੇ।
ਤੇ ਸਤਨਾਮ ਕੈਂਥ ਤਾਂ ਵਿਰੋਧੀ ਧਿਰ ਦੇ ਨੇਤਾ ਵੀ ਬਣੇ ਸੀ, ਹੈ ਨਾ?
ਹਾਂਜੀ, ਬਿਲਕੁਲ।
ਇਸ ਸਭ ਦਾ ਮਤਲਬ ਕੀ ਸੀ ਫਿਰ?
ਮਤਲਬ ਬਹੁਤ ਵੱਡਾ ਸੀ। ਪੰਜਾਬ ਦੀ ਸਿਆਸਤ 'ਚ ਪਹਿਲੀ ਵਾਰ ਇੱਕ ਤੀਜੀ ਧਿਰ, ਖਾਸ ਕਰਕੇ ਦਲਿਤਾਂ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ, ਮੁੱਖ ਵਿਰੋਧੀ ਧਿਰ ਬਣ ਗਈ।
ਇਸ ਨੇ ਤਾਂ ਪੰਜਾਬ ਦੇ ਰਿਵਾਇਤੀ ਸਿਆਸੀ ਢਾਂਚੇ ਨੂੰ ਹਿਲਾਤਾ ਹੋਣਾ, ਕਾਂਗਰਸ ਅਕਾਲੀ ਵਾਲਾ।
ਪੂਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ। ਸਿਆਸੀ ਪੰਡਿਤ ਹੈਰਾਨ ਸੀ, ਲੇਖਕ ਕਹਿੰਦੇ ਉਹਨਾਂ ਦੇ ਦੰਦ ਜੁੜ ਗਏ।
ਹੂੰ ਇਹ ਪੰਜਾਬ 'ਚ ਦਲਿਤ ਸਿਆਸਤ ਦੇ ਨਵੇਂ ਦੌਰ ਦੀ ਸ਼ੁਰੂਆਤ ਸੀ।
ਬਿਲਕੁਲ ਸਪਸ਼ਟ ਸੰਕੇਤ ਸੀ।
ਪਰ ਇਸ ਕਹਾਣੀ ਦਾ ਇੱਕ ਬਹੁਤ ਹੀ ਦੁਖਦਾਈ ਪਹਿਲੂ ਵੀ ਹੈ।
ਹਾਂ, ਉਹ ਹਿੰਸਾ ਵਾਲਾ।
ਸਰੋਤ ਦੋਸ਼ ਲਾਉਂਦਾ ਹੈ ਕਿ ਬਸਪਾ ਦੀ ਇਸ ਤੇਜ਼ ਚੜ੍ਹਤ ਨੂੰ ਰੋਕਣ ਲਈ ਖਾਸ ਕਰਕੇ ਕਾਂਗਰਸ ਸਰਕਾਰ ਵੱਲੋਂ ਇੱਕ ਸਾਜ਼ਿਸ਼ ਰਚੀ ਗਈ।
ਕਿਸ ਤਰ੍ਹਾਂ ਦੀ ਸਾਜ਼ਿਸ਼?
ਆਤੰਕਵਾਦ ਦੇ ਖਾਤਮੇ ਦੀ ਆੜ 'ਚ ਬਸਪਾ ਦੇ ਕਾਡਰ ਨੂੰ ਨਿਸ਼ਾਨਾ ਬਣਾਇਆ ਗਿਆ, ਡਰ ਪੈਦਾ ਕਰਨ ਲਈ, ਲਹਿਰ ਨੂੰ ਕੁਚਲਣ ਲਈ।
ਓਹ।
ਬਸਪਾ ਵਰਕਰਾਂ ਦੇ ਚੁਣ-ਚੁਣ ਕੇ ਕਤਲ ਕੀਤੇ ਗਏ।
ਇਹ ਬਹੁਤ ਭਿਆਨਕ ਗੱਲ ਹੈ।
ਸਰੋਤ ਕੁਝ ਘਟਨਾਵਾਂ ਦੱਸਦਾ ਹੈ। ਨੂਰ ਮਹਿਲ ਨੇੜੇ ਨੌਂ ਵਰਕਰ ਸ਼ਹੀਦ ਕਰ ਦਿੱਤੇ ਗਏ, ਕਈ ਜ਼ਖਮੀ।
ਹਾਏ ਰੱਬਾ!
ਖਰੜ ਨੇੜੇ ਦਵਾਲੀ ਪਿੰਡ 'ਚ ਪੰਜ ਵਰਕਰ ਘਰਾਂ 'ਚੋਂ ਕੱਢ ਕੇ ਮਾਰ ਦਿੱਤੇ। ਲੁਧਿਆਣੇ ਨੇੜੇ ਜਸਪਾਲ ਬਾਂਗਰ ਪਿੰਡ 'ਚ ਪੰਜ ਹੋਰ।
ਇਹ ਤਾਂ ਬਹੁਤ ਹੀ ਜ਼ਿਆਦਾ ਤਸ਼ੱਦਦ ਸੀ। ਮਾਹੌਲ 'ਚ ਸਹਿਮ ਪੈਦਾ ਕਰਨ ਦੀ ਕੋਸ਼ਿਸ਼।
ਹਾਂਜੀ।
ਇਹ ਸਿਰਫ ਕੋਈ ਇੱਕ ਦੋ ਘਟਨਾਵਾਂ ਨਹੀਂ ਸੀ, ਇਹ ਉਸ ਪੂਰੇ ਦੌਰ ਦਾ ਹਿੱਸਾ ਸੀ ਜਿੱਥੇ ਇੱਕ ਨਵੀਂ ਸਿਆਸੀ ਤਾਕਤ ਨੂੰ ਗੋਲੀਆਂ ਨਾਲ ਦਬਾਇਆ ਜਾ ਰਿਹਾ ਸੀ।
ਹੂੰ
ਇਹ ਗੱਲ ਹੋਰ ਪੱਕੀ ਕਰਦੀ ਹੈ ਕਿ ਉਹਨਾਂ ਮੁਸ਼ਕਿਲ ਹਾਲਾਤਾਂ ਦੇ ਬਾਵਜੂਦ ਬਸਪਾ ਦੀ ਉੱਨੀ ਸੌ ਬਾਨਵੇਂ ਦੀ ਜਿੱਤ ਕਿੰਨੀ ਵੱਡੀ ਸੀ। ਸ਼ਾਇਦ ਇਸੇ ਲਈ ਲੇਖਕ ਚਮਤਕਾਰ ਕਹਿੰਦੇ ਨੇ।
ਸਹੀ ਗੱਲ ਹੈ। ਤਾਂ ਜੇ ਆਪਾਂ ਸਾਰ ਕੱਢੀਏ, ਅਸੀਂ ਨੱਬੇਵਿਆਂ ਦੇ ਸ਼ੁਰੂ ਦੇ ਪੰਜਾਬ ਦੀ ਗੱਲ ਕੀਤੀ, ਹਿੰਸਾ, ਡਰ, ਸਿਆਸੀ ਉਥਲ-ਪੁਥਲ।
ਹਾਂਜੀ।
ਉਸ ਵਿੱਚ ਬਸਪਾ ਦਾ ਇੱਕਦਮ ਉੱਭਰਨਾ, ਲੋਕਾਂ ਦਾ ਜ਼ਮੀਨੀ ਪੱਧਰ ਤੇ ਜੁੜਨਾ,
ਕਾਸ਼ੀ ਰਾਮ ਦੀ ਅਗਵਾਈ, ਪਾਰਟੀ ਅੰਦਰ ਦੀਆਂ ਮੁਸ਼ਕਿਲਾਂ,
ਚੋਣਾਂ 'ਚ ਕਥਿਤ ਧਾਮੀ ਧੱਕੇਸ਼ਾਹੀ,
ਤੇ ਅਖੀਰ 'ਚ ਵਰਕਰਾਂ ਤੇ ਭਿਆਨਕ ਜ਼ੁਲਮ।
ਇਹ ਸਭ ਕੁਝ ਸੀ ਉਸ ਕਹਾਣੀ 'ਚ।
ਇਹ ਸਾਰਾ ਕੁਝ ਸਾਨੂੰ ਕੀ ਦੱਸਦਾ ਹੈ?
ਦੇਖੋ, ਇੱਕ ਪਾਸੇ ਤਾਂ ਇਹ ਦੱਸਦਾ ਹੈ ਕਿ ਪੰਜਾਬ 'ਚ ਦਲਿਤ ਸਿਆਸੀ ਤਾਕਤ ਦੀ ਕਿੰਨੀ ਸੰਭਾਵਨਾ ਸੀ, ਜੇ ਲੋਕ ਇਕੱਠੇ ਹੋਣ ਤਾਂ ਬਹੁਤ ਕੁਝ ਬਦਲ ਸਕਦੇ ਨੇ।
ਹਾਂਜੀ।
ਪਰ ਦੂਜੇ ਪਾਸੇ ਇਹ ਵੀ ਪਤਾ ਲੱਗਦਾ ਹੈ ਕਿ ਰਾਹ ਕਿੰਨਾ ਔਖਾ ਸੀ, ਕਿੰਨਾ ਵਿਰੋਧ, ਕਿੰਨੇ ਖਤਰੇ, ਕਿੰਨੀਆਂ ਕੁਰਬਾਨੀਆਂ।
ਹੂੰ
ਤੇ ਇਹ ਘਟਨਾਵਾਂ ਇਹ ਸਵਾਲ ਵੀ ਖੜਾ ਕਰਦੀਆਂ ਨੇ ਕਿ ਜਦੋਂ ਦਬਾਅ ਹੋਵੇ, ਡਰ ਹੋਵੇ, ਧਾਂਦਲੀ ਹੋਵੇ, ਤਾਂ ਲੋਕਤੰਤਰ ਕਿੰਨਾ ਕਮਜ਼ੋਰ ਹੋ ਸਕਦਾ ਹੈ।
ਸਹੀ ਗੱਲ ਹੈ। ਅਖੀਰ ਵਿੱਚ ਲੇਖਕ ਇੱਕ ਸਵਾਲ ਛੱਡਦੇ ਨੇ ਸੋਚਣ ਲਈ।
ਕੀ ਸਵਾਲ?
ਉਹ ਕਹਿੰਦੇ ਨੇ ਕਿ ਜੇ ਉੱਨੀ ਸੌ ਬਾਨਵੇਂ ਦੀਆਂ ਚੋਣਾਂ ਸੱਚੀ ਨਿਰਪੱਖ ਹੁੰਦੀਆਂ, ਆਜ਼ਾਦ ਹੁੰਦੀਆਂ, ਬਿਨਾਂ ਡਰ ਤੋਂ, ਤਾਂ ਨਤੀਜਾ ਸ਼ਾਇਦ ਕੁਝ ਹੋਰ ਹੁੰਦਾ।
ਹਾਂ।
ਉਹ ਲਿਖਦੇ ਨੇ, ਜੇ ਨਿਰਪੱਖ ਤੇ ਆਜ਼ਾਦ ਚੋਣ ਹੁੰਦੀ ਤਾਂ ਪੰਜਾਬ ਦਾ ਚੋਣ ਨਤੀਜਾ ਹੋਰ ਹੋਣਾ ਸੀ। ਬਹੁਜਨ ਸਮਾਜ ਪਾਰਟੀ ਪੰਜਾਬ ਦੀ ਸੱਤਾ ਤੇ ਕਾਬਜ਼ ਹੁੰਦੀ।
ਵਾਹ, ਮਤਲਬ ਸਰਕਾਰ ਬਣਾ ਸਕਦੀ ਸੀ।
ਹਾਂ, ਉਹਨਾਂ ਦਾ ਇਹ ਮੰਨਣਾ ਹੈ। ਇਹ ਇੱਕ ਵੱਡਾ ਜੇਕਰ ਹੈ, ਪਰ ਸੋਚਣ ਵਾਲੀ ਗੱਲ ਹੈ।
ਹਾਂ, ਕਿ ਉਸ ਦੌਰ ਦੇ ਡਰ, ਹਿੰਸਾ ਤੇ ਕਥਿਤ ਹੇਰਾਫੇਰੀ ਨੇ ਪੰਜਾਬ ਦੇ ਸਿਆਸੀ ਭਵਿੱਖ ਨੂੰ ਕਿੰਨਾ ਕੁ ਪ੍ਰਭਾਵਿਤ ਕੀਤਾ ਹੋਣਾ।
ਤੇ ਜੇ ਉਹ ਸਭ ਨਾ ਹੁੰਦਾ ਤਾਂ ਅੱਜ ਪੰਜਾਬ ਦੀ ਸਿਆਸਤ ਸ਼ਾਇਦ ਕਿਹੋ ਜਿਹੀ ਹੁੰਦੀ?
ਬਿਲਕੁਲ, ਇਹ ਸਵਾਲ ਸੋਚਣ ਲਈ ਛੱਡ ਜਾਂਦੇ ਆ।